i <laughs> ਇਹਨਾਂ ਨੇ ਮਦਰ ਦਿਨਾਂ ਦੀ ਕਿੱਦਾਂ ਦੇਖਦੇ ਹੋ ਤਹਜੀ ਨਾਲ ਬੜੇ ਲੋਕ ਬਿਮਾਰ ਵੀ ਤੇ ਕਈ ਮੁਤਾ ਵੀ ਹੋਈਆਂ ਕਿੱਦਾਂ ਦੇਖਦੇ ਹੋ ਇਹਨਾਂ ਅਸੀਂ ਯਾਦਵਿੰਦਰਾ ਕਲੋਨੀ ਆ ਜੀ ਅਸੀਂ ਉੱਥੇ ਹੀ ਰਹਿੰਦੇ ਆ ਉੱਤੇ ਪਾਣੀ ਦਾ ਇੰਨਾ ਬੁਰਾ ਹਾਲ ਹੈ ਸਾਡੀ ਕਲੋਨੀ ਦੇ ਵਿੱਚ ਦੋ ਬੰਦਿਆਂ ਦੀ ਮੌਤ ਹੋ ਚੁੱਕੀ ਹੈ ਅਸੀਂ ਘੱਟੋ ਘੱਟ 100 ਵਾਰ ਨਗਰ ਨਿਗਮ ਕੋਲ ਚਿੱਠੀ ਲੈ ਕੇ ਆ ਗਏ ਕਿ ਸਾਡੇ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਪਰ ਇਹਨਾਂ ਕੋਲ ਕੋਈ ਜਵਾਬ ਹੀ ਨਹੀਂ ਹੈਗਾ ਉਹ ਕਹਿੰਦੇ ਨੇ ਵੀ ਹੋ ਰਿਹਾ ਹੈ ਕਰ ਰਿਹਾ ਕੋਈ ਬੰਦਾ ਆਉਂਦਾ ਨਹੀਂ ਕੋਈ ਜਾਂਦਾ ਨਹੀਂ ਤੇ ਲੋਕ ਘਰ ਦਾ ਟੈਂਕੀ ਦਾ ਇਹ ਨਗਰ ਨਿਗਮ ਦਾ ਪਾਣੀ ਯੂਜ਼ ਕਰਨ ਤੋਂ ਫਰੇਜ਼ ਕਰ ਰਹੇ ਨੇ ਇਸ ਦੇ ਲਈ ਅਸੀਂ ਹੁਣ ਬਲਕਿ ਜਿਹੜੀਆਂ ਸਾਡੇ ਮੋਟਰਾਂ ਲੱਗੀਆਂ ਹੋਈਆਂ ਐ ਅਸੀਂ ਕਲੋਨੀ ਨੂੰ ਕਿਹਾ ਵੀ ਚੀਨੂ ਵੀ ਕਿਸੇ ਨੂੰ ਪਾਣੀ ਦੀ ਲੋੜ ਹੈ ਤਾਂ ਇਹ ਮੋਟਰ ਦਾ ਲੈ ਕੇ ਜਾਓ ਆਪਣੀ ਜਾਨ ਬਚਾਓ ਬਹੁਤ ਔਖਾ ਹੋਇਆ ਹੋਵੇ ਲੇਕਿਨ ਸਰਕਾਰ ਵੱਲੋਂ ਤਾਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਕਹਿੰਦੇ ਸੀ ਡਾਇਰੀਆ ਦੀ ਬਿਮਾਰੀ ਵਾਕੇ ਵਧੀਆ ਲੋਕਾਂ ਦਾ ਇਲਾਜ ਵੀ ਕਰ ਰਹੇ ਆ ਸੇਕੂਤਾ ਵੀ ਦੇਖ ਰਹੇ ਆ ਇਹ ਸਰਕਾਰ ਕਾਗਜ਼ਾਂ 'ਚ ਕੰਮ ਕਰ ਰਹੀ ਹੈ ਫੀਲਡ 'ਤੇ ਤੁਸੀਂ ਦੇਖ ਹੀ ਰਹੇ ਹੋ ਬਹੁਤ ਬੁਰਾ ਹਾਲ ਐ ਕਾਗਜ਼ਾਂ 'ਚ ਤਾਂ ਇਹਨਾਂ ਨੇ ਪਤਾ ਨਹੀਂ ਕਿਆ-ਕਿਆ ਕੁਛ ਕਰਤਾ ਪਰ ਤੁਸੀਂ ਫੀਲਡ 'ਚ ਉਤਰੋ ਰਿਐਲਿਟੀ ਤੁਹਾਨੂੰ ਸਭ ਨੂੰ ਪਤਾ ਐ ਕਿ ਬਹੁਤ ਬੁਰਾ ਪਾਣੀ ਪੀਣ ਤੋਂ ਡਰ ਰਹੇ ਨੇ ਕਿ ਕਿਵੇਂ ਪੀਏ ਪਾਣੀ ਯੂਥ ਯੂਥ ਕਾਂਗਰਸ ਵੱਲੋਂ ਅੱਜ ਦਾ ਦਰਸ਼ਨ ਕੀਤਾ ਜਾ ਰਿਹਾ ਕੀ ਰਹੀ ਹੈ ਰਣਨੀਤੀ ਆਉਣ ਵਾਲੇ ਲੜਾਈ ਦੇ ਇਹੀ ਰਣਨੀਤੀਏ ਸਾਨੂੰ ਪਟਿਆਲੇ ਤੋਂ ਅਸੀਂ ਬਚਾਉਣਾ ਹੈ ਸਾਡਾ ਪਟਿਆਲਾ ਇਹ ਇੱਕ ਖੁਸ਼ਹਾਲ ਸੂਬਾ ਹੈ ਉਸ ਦੇ ਵਿੱਚ ਐਨਾ ਬੁਰਾ ਹਾਲ ਹੋ ਗਿਆ ਅਗਰ ਇਹ ਨਹੀਂ ਸੁਲਝੇਗਾ ਤਾਂ ਅਸੀਂ ਇਸ ਤੋਂ ਵੱਡੇ ਲੈਵਲ ਤੇ ਜਿੱਤੇ ਤੱਕ ਸਾਨੂੰ ਸੀਐਮ ਤੱਕ ਕਿਤੇ ਵੀ ਜਾਣਾ ਪਏਗਾ ਅਸੀਂ ਉੱਥੇ ਤੱਕ ਜਾ ਕੇ ਸੰਘਰਸ਼ ਕਰਾਂਗੇ ਕੋਈ ਮਾਂ ਪੈਣ ਉਹ ਨਹੀਂ ਸਾਨੂੰ ਅੱਜ ਸਾਡੇ ਪਟਿਆਲੇ ਦੇ ਲੋਕਾਂ ਦੀਆਂ ਨਗਰ ਨਿਗਮ ਪਟਿਆਲਾ ਵੱਲੋਂ ਜਿਹੜਾ ਕਿ ਤੁਸੀਂ ਦੇਖ ਬੂ ਮੁਰਲੀ ਹੁਲਤਾ ਦੇ ਚ ਜਿਹੜੀ ਸਰਕਾਰ ਇਹ ਫੇਲ ਹੋ ਚੁੱਕੀ ਹੈ ਜਿਹੜੀ ਸਟਰੀਟ ਲਾਈਟਾਂ ਦੀ ਗੱਲ ਕਰੀਏ ਸਟਰੀਟ ਲਾਈਟਾਂ ਦੀ ਗੱਲ ਸਟਰੀਟ ਲਾਈਟਾਂ ਦੀ ਗੱਲ ਕਰੀਏ ਅਸੀਂ ਸੀਵਰੇਜ ਦੀ ਗੱਲ ਕਰੀਏ ਅਸੀਂ ਪਾਣੀ ਦੀ ਗੱਲ ਕਰੀਏ ਤੁਸੀਂ ਦੇਖ ਰਹੇ ਹੋ ਪਿਛਲੇ ਦਿਨ ਪਟਿਆਲਾ ਦਿਹਾਤੀ ਦੇ ਜਿਹੜੇ ਇਥੋਂ ਦੇ ਮੰਤਰੀ ਨੇ ਉਹਨਾਂ ਦੇ ਹਲਕੇ ਦੇ ਬੈਰੀ ਨਾਲ ਮੋਟਾ ਹੋ ਗਿਆਂ ਇਹ ਕਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਨੇ ਵੀਰੇ ਆਹ ਮੁਰਲੀ ਸਾਈ ਤਾਨੀ ਦੇ ਸਕਦੇ ਅੱਜ ਉਹਨਾਂ ਦੇ ਪਟਿਆਲਾ ਦੀ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਸਾਰੇ ਇਕੱਠੇ ਹੋਏ ਆ ਤੇ ਅਸੀਂ ਲੋਕਾਂ ਨੂੰ ਜਿਹੜੀ ਕਾਰਪੋਰੇਸ਼ਨ ਨੂੰ ਸਵਾਲ ਪੁੱਛਣ ਆਏ ਆ ਵੀ ਜਿਹੜੇ ਤੁਸੀਂ ਐਡੇ ਐਡੇ ਟੈਕਸ ਲੈਂਦੇ ਹੋ ਪ੍ਰੋਪਰਟੀ ਟੈਕਸ ਲੈਂਦੇ ਹੋ ਸੀਵਰੇਜ ਪਾਣੀ ਦੇ ਤੁਸੀਂ ਬਿੱਲ ਲੈਂਦੇ ਇਹਨਾਂ ਦੀ ਮੁਰਲੀ ਸਾਹਿਬ ਤੋਂ ਉੱਪਰ ਹੋਈ ਜਾਂਦੇ ਕੀ ਗੱਲ ਹੈ ਸਰਕਾਰੀ ਕੋਈ ਆਪਣੇ ਮੁਲਾਜ਼ਮ ਨੇ ਪਰਖਾਵਾ ਨਹੀਂ ਲੈਂਦੇ ਨਹੀਂ ਦਿੰਦੇ ਸਾਡਾ ਟੈਕਸ ਸਾਡਾ ਟੈਕਸ ਵਾਪਸ ਕਰੋ ਇਹ ਕਾਰਪੋਰੇਸ਼ਨ ਨੂੰ ਵੀ ਤਾਲਾ ਲਾਵਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਜੀ ਪਰਸਨਲ ਲੜਾਈ ਨਹੀਂ ਹੈ